ਇਹ ਪਾਰਟੀਆਂ ਦੋਵੇਂ ਹੀ, JJP ਔਰ BJP, ਇਹਨੂੰ ਕਹਿ ਸਕਦੇ ਵੀ ਖੂਨੀ ਪਾਰਟੀਆਂ ਹੋ ਗਈਆਂ ਇਹ ਤਾਂ।
ਤੇ ਜਿਹੜਾ ਖੱਟਰ ਸਰਕਾਰ ਨੇ ਅਸਤੀਫਾ ਦਿੱਤਾ ਹੈ, ਉਹ ਆਪਣੇ ਕਿਸਾਨਾਂ ਦੇ ਹੱਕ ਵਿੱਚ ਜਾ ਰਿਹਾ?
ਦੇਖੋ, ਹੱਕ 'ਚ ਜਾਵੇ ਨਾ ਜਾਵੇ, ਪਰ ਮੈਂ ਇਹ ਜ਼ਰੂਰ ਕਹਾਂਗਾ ਵੀ ਦਬਾਅ 'ਚ ਅਸਤੀਫਾ ਦੇਣਾ ਪਿਆ। ਇਸ ਅੰਦੋਲਨ ਦਾ ਦਬਾਅ ਸੀ, ਉਹ ਚਾਹੇ JJP ਨੇ ਆਪਣਾ ਸਮਰਥਨ ਪਿੱਛੇ ਲਿਆ, ਪਤਾ ਸੀ ਵੀ ਲੋਕਾਂ ਤੋਂ ਖੱਲ ਕਿਵੇਂ ਬਚਾਉਣੀ ਹੈ। ਜਿਹੜੇ ਨਿਹੱਥੇ ਲੋਕ ਆ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਸ਼ੁਭਕਰਨ ਸਾਡੇ ਲੜਕੇ ਨੂੰ। ਸੋ ਇਹ ਖੂਨ ਨਾਲ ਹੱਥ ਰੰਗੇ ਹੋਏ ਨੇ ਇਹਨਾਂ ਦੇ। ਸੋ ਉਹਨੇ ਆਪਣੀ ਖੱਲ ਬਚਾਉਣ ਲਈ JJP ਨੇ ਆਪਣਾ ਸਮਰਥਨ ਵਾਪਸ ਲਿਆ, ਪਰ ਲੋਕ ਜਾਣਦੇ ਨੇ ਇਹ BJP ਨੇ ਜੋ ਤਸ਼ੱਦਦ ਕੀਤਾ, ਇਹ ਕੇਂਦਰ ਤੱਕ ਜਿਹੜੇ BJP ਦੇ ਇਸ਼ਾਰੇ ਕਰਕੇ ਇਹਨਾਂ ਨੇ ਇਹ ਤਸ਼ੱਦਦ ਕੀਤਾ, ਤਾਂ ਸਾਰੀ BJP ਇਹਦੀ ਜ਼ਿੰਮੇਵਾਰ। ਦੇਖੋ, ਭਗਵੰਤ ਮਾਨ ਦਾ ਤਾਂ ਕੀ ਕਹਿ ਦਈਏ, ਉਹਦਾ ਤਾਂ ਕੋਈ ਟਿਕਾਣਾ ਹੀ ਨਹੀਂ। ਜਿਵੇਂ ਉਹ ਮਸ਼ਕਰੇ ਕਰਦਾ ਸਟੇਜ ਤੋਂ, ਉਵੇਂ ਅੱਜ ਵੀ ਲੋਕਾਂ ਨਾਲ ਮਸ਼ਕਰੇ ਕਰੀ ਜਾਂਦਾ। ਉਹ ਮੈਂ ਸਮਝਦਾ ਅਮਲੀ ਜਾਮਾ ਉਹ ਕਿਤੇ ਨਹੀਂ ਪਹਿਨਾ ਰਿਹਾ ਗੱਲ ਨੂੰ।
ਸ਼ੰਭੂ ਧਰਨੇ ਦੇ ਉੱਤੇ ਅਸੀਂ ਖੜੇ ਹਾਂ ਤੇ ਸਾਨੂੰ ਮਨਜੀਤ ਸਿੰਘ ਰਾਏ ਪ੍ਰਧਾਨ ਮਿਲੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਧਰਨੇ ਦੀ ਸਥਿਤੀ ਕੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਧਰਨੇ ਦੀ ਸਥਿਤੀ ਬਾਰੇ ਪੁੱਛ ਰਹੇ ਹੋ। ਧਰਨਾ ਚੜ੍ਹਦੀ ਕਲਾ 'ਚ ਹੈ। ਧਰਨਿਆਂ ਦੇ ਵਿੱਚ ਮਾਲਕ ਦੀ ਕਿਰਪਾ ਨਾਲ ਰੋਜ਼ ਤੁਸੀਂ ਦੇਖੋ, ਅੱਜ ਬੜੀ ਗਿਣਤੀ 'ਚ ਨੌਜਵਾਨ ਆਏ ਨੇ, ਉਹ ਪਰਿਵਾਰ ਆਏ ਨੇ ਕਈ। ਰੋਜ਼ ਦੀ ਰੋਜ਼ ਜਿਹੜਾ ਧਰਨਾ ਹੈ ਚੜ੍ਹਦੀ ਕਲਾ ਵੱਲ ਵਧ ਰਿਹਾ।
ਤੇ ਜਿਹੜਾ ਖੱਟਰ ਸਰਕਾਰ ਨੇ ਅਸਤੀਫਾ ਦਿੱਤਾ ਹੈ, ਉਹ ਆਪਣੇ ਕਿਸਾਨਾਂ ਦੇ ਹੱਕ ਵਿੱਚ ਜਾ ਰਿਹਾ?
ਦੇਖੋ, ਹੱਕ 'ਚ ਜਾਵੇ ਨਾ ਜਾਵੇ, ਪਰ ਮੈਂ ਇਹ ਜ਼ਰੂਰ ਕਹਾਂਗਾ ਵੀ ਦਬਾਅ 'ਚ ਅਸਤੀਫਾ ਦੇਣਾ ਪਿਆ। ਜਿਹੜਾ ਇਸ ਅੰਦੋਲਨ ਦਾ ਦਬਾਅ ਸੀ, ਉਹ ਚਾਹੇ JJP ਨੇ ਆਪਣਾ ਸਮਰਥਨ ਪਿੱਛੇ ਲਿਆ, ਪਤਾ ਸੀ ਵੀ ਲੋਕਾਂ ਤੋਂ ਖੱਲ ਕਿਵੇਂ ਬਚਾਉਣੀ ਹੈ। ਇਹ ਪਾਰਟੀਆਂ ਦੋਵੇਂ ਹੀ, JJP ਔਰ BJP, ਇਹਨੂੰ ਕਹਿ ਸਕਦੇ ਵੀ ਖੂਨੀ ਪਾਰਟੀਆਂ ਹੋ ਗਈਆਂ ਇਹ ਤਾਂ। ਜਿਹੜੇ ਨਿਹੱਥੇ ਲੋਕ ਆ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਸ਼ੁਭਕਰਨ ਸਾਡੇ ਲੜਕੇ ਨੂੰ। ਸੋ ਇਹ ਖੂਨ ਨਾਲ ਹੱਥ ਰੰਗੇ ਹੋਏ ਨੇ ਇਹਨਾਂ ਦੇ। ਸੋ ਉਹਨੇ ਆਪਣੀ ਖੱਲ ਬਚਾਉਣ ਲਈ JJP ਨੇ ਆਪਣਾ ਸਮਰਥਨ ਵਾਪਸ ਲਿਆ ਤੇ ਉਹਨਾਂ ਨੇ ਫਿਰ ਹੁਣ ਵਿਸਾਖੀ ਦੇ ਸਹਾਰੇ ਆਜ਼ਾਦ ਜਿਹੜੇ ਲੱਭ ਲੁੱਭ ਕੇ ਤੇ ਦੁਬਾਰਾ ਸਰਕਾਰ ਆਪਣੀ ਬਣਾ ਲਈ ਆ। ਪਰ ਲੋਕ ਜਾਣਦੇ ਨੇ ਇਹ BJP ਨੇ ਜੋ ਤਸ਼ੱਦਦ ਕੀਤਾ, ਇਹ ਕੇਂਦਰ ਤੱਕ ਜਿਹੜੇ BJP ਦੇ ਇਸ਼ਾਰੇ ਕਰਕੇ ਇਹਨਾਂ ਨੇ ਇਹ ਤਸ਼ੱਦਦ ਕੀਤਾ, ਤਾਂ ਸਾਰੀ BJP ਇਹਦੀ ਜ਼ਿੰਮੇਵਾਰ ਹੈ।
ਭਗਵੰਤ ਮਾਨ ਸਰਕਾਰ ਤੋਂ ਕੋਈ ਉਮੀਦ ਹੈ ਜੀ ਆਪਾਂ ਨੂੰ?
ਦੇਖੋ, ਭਗਵੰਤ ਮਾਨ ਦਾ ਤਾਂ ਕੀ ਕਹਿ ਦਈਏ, ਉਹਦਾ ਤਾਂ ਕੋਈ ਟਿਕਾਣਾ ਹੀ ਨਹੀਂ। ਉਹ ਤੇ ਅੱਜ ਵੀ CM ਦੀ ਕੁਰਸੀ ਨੂੰ ਆਪਣੀ ਨੂੰ ਉਹ ਰੰਗਮੰਚ ਦੀ ਸਟੇਜ ਸਮਝੀ ਬੈਠਾ ਹੈ। ਜਿਵੇਂ ਉਹ ਮਸ਼ਕਰੇ ਕਰਦਾ ਸਟੇਜ ਤੋਂ, ਉਵੇਂ ਅੱਜ ਵੀ ਲੋਕਾਂ ਨਾਲ ਮਸ਼ਕਰੇ ਕਰੀ ਜਾਂਦਾ। ਉਹ ਮੈਂ ਸਮਝਦਾ ਅਮਲੀ ਜਾਮਾ ਉਹ ਕਿਤੇ ਨਹੀਂ ਪਹਿਨਾ ਰਿਹਾ ਗੱਲ ਨੂੰ। ਉਹ ਕਹਿੰਦਾ ਕੁਛ ਹੈ, ਕਰਦਾ ਕੁਛ ਹੈ, ਉਹਦਾ ਕੋਈ ਟਿਕਾਣਾ ਹੀ ਨਹੀਂ ਹੈ ਭਗਵੰਤ ਮਾਨ ਦਾ ਤਾਂ। ਉਹਦੀ ਤਾਂ ਆਪਾਂ ਗੱਲ ਨਾ ਹੀ ਕਰੀਏ ਤਾਂ ਮੈਂ ਸਮਝਦਾ ਚੰਗਾ।
ਨੌਜਵਾਨਾਂ ਨੂੰ ਕੀ ਅਪੀਲ ਹੈ ਜੀ ਤੁਹਾਡੀ?
ਨੌਜਵਾਨਾਂ ਨੂੰ ਇਹ ਅਪੀਲ ਹੈ, ਨੌਜਵਾਨੋ, ਸ਼ਾਂਤੀ ਨਾਲ, ਠਰਮੇ ਨਾਲ, ਪੀਸਫੁਲੀ ਰੋਜ਼ ਮੋਰਚਿਆਂ ਤੇ ਹਾਜ਼ਰੀ ਲਵਾਓ। ਇਹ ਮੋਰਚਾ ਤੁਹਾਡੀ ਆਉਣ ਵਾਲੀਆਂ ਨਸਲਾਂ ਫਸਲਾਂ ਨੂੰ ਤੈਅ ਕਰੇਗਾ ਔਰ ਤੁਹਾਡੀ ਅਣਖ ਤੇ ਗੈਰਤ ਦੀ ਲੜਾਈ ਹੈ। ਸੋ ਇਹਦੇ ਵਿੱਚ ਸਾਰੇ ਜਣੇ ਸ਼ਾਮਲ ਹੋਵੋ। ਇਹ ਤੁਹਾਡੀ ਉਹ ਲੜਾਈ ਹੈ, ਬਜ਼ੁਰਗ ਬੈਠੇ ਲੜ ਰਹੇ ਨੇ ਬੋਨਸ 'ਚ, ਪਰ ਲੜਾਈ ਉਹ ਤੁਹਾਡੀ ਆਉਣ ਵਾਲੇ ਸਮੇਂ ਦੀ ਹੈ। ਤੁਹਾਡਾ ਸਮਾਂ ਆਉਣ ਵਾਲਾ ਸੁਖਾਵਾਂ ਰਵੇ, ਉਹਦੇ ਵਾਸਤੇ ਲੜਾਈ ਲੜੀ ਜਾ ਰਹੀ ਹੈ।
ਸਮਾਂ ਦੇਣ ਲਈ ਧੰਨਵਾਦ।
ਜੀ, ਧੰਨਵਾਦ।